Hello guys, welcome to my new vlog. ਤੇ ਤੁਸੀਂ ਸਾਰੇ ਕਿਵੇਂ? ਵਧੀਆ ਹੋਣਗੇ। ਸਵੇਰੇ ਸਵੇਰੇ ਚਾਹ ਪੀਣੀ ਆ ਮੈਂ। ਤੇ ਨਾ ਅੱਜ ਮੇਰੀ ਤਬੀਅਤ ਬਹੁਤ ਜ਼ਿਆਦਾ ਖਰਾਬ ਲੱਗ ਰਹੀ ਆ। ਮੇਰਾ ਨਾ ਢਿੱਡ ਦੁਖ ਰਿਹਾ ਵਾ ਬਹੁਤ ਜ਼ਿਆਦਾ। ਢਿੱਡ, ਕਈ ਹਿੰਦੀ ਲੋਕ ਵੀ ਦੇਖੋ, ਢਿੱਡ ਮੀਨਿੰਗ ਪੇਟ ਦੁਖ ਰਿਹਾ ਮੇਰਾ, ਬਹੁਤ ਜ਼ਿਆਦਾ ਪੇਟ ਦੁਖ ਰਿਹਾ ਵਾ। ਤੇ ਬਸ ਸਵੇਰੇ ਸਵੇਰੇ ਉੱਠੇ ਬਿਮਾਰੀ ਪਹਿਲਾਂ ਸ਼ੁਰੂ ਹੋ ਜਾਂਦੀ ਆ। ਤੇ ਮੈਂ ਤਾਂ ਅੱਜ ਫਿਰ ਦਾਲ ਬਣਾਈ ਆ। ਦਾਲ ਬਣਾਈ, ਤੁਸੀਂ ਕਹਿੰਦੇ ਹੋਣੇ ਕਿੰਨੀ ਦਾਲਾਂ ਬਣਾਉਂਦੇ, ਕਿਉਂਕਿ ਸਬਜ਼ੀ ਮਹਿੰਗੀ ਹੋ ਗਈ ਨਾ, ਤਾਂ ਦਾਲ ਬਣਾਉਂਦੇ ਹਾਂ ਅਸੀਂ। ਗਾਇਸ, ਆ ਦੇਖੋ, ਹੁਣ ਮੈਂ ਚਾਹ ਪੀ ਕੇ ਨਾ ਆਟਾ ਗੁੰਨਣ ਲੱਗੀ ਸੀ। ਆਟਾ ਗੁੰਨ ਕੇ ਫਿਰ ਆਪਾਂ ਇਹਨਾਂ ਨੂੰ ਰੋਟੀ ਬਣਾ ਕੇ ਦੇਣੀ ਆ। ਰੋਟੀ ਬਣਾਉਣ ਤੋਂ ਬਾਅਦ ਫਿਰ ਆਪਾਂ ਮਤਲਬ ਕਿ ਥੋੜ੍ਹਾ ਭਾਂਡੇ ਧੋਣੇ, ਭਾਂਡੇ ਧੋਣ ਤੋਂ ਬਾਅਦ ਫਿਰ ਨਹਾ ਧੋ ਕੇ ਫਿਰ ਦੇਖਾਂਗੇ। ਥੋੜ੍ਹੀ ਦੇਰ ਪਹਿਲੇ ਸੋ ਲਾਂਗੇ ਪੱਖੇ ਥੱਲੇ, ਹੋਰ ਕੀ। ਗਾਇਸ ਨਾ ਮੈਂ ਨਾ ਮਤਲਬ ਕਿ ਜਿੱਦਾਂ ਇਹ ਕੱਪੜੇ ਪਾ ਕੇ, ਇਹ ਟੀ-ਸ਼ਰਟ 'ਚ, ਇੱਕ ਇਹ ਟੀ-ਸ਼ਰਟ ਹੋ ਗਈ, ਇੱਕ ਮੇਰੇ ਕੋਲ ਫਿਰੋਜ਼ੀ ਕਲਰ ਦੀ ਟੀ-ਸ਼ਰਟ ਹੈ, ਤਾਂ ਮੈਂ ਇਹਨਾਂ ਦੋਨਾਂ 'ਚ ਹੀ ਜ਼ਿਆਦਾ ਵੀਡੀਓ ਬਣਾਉਂਦੀ ਹਾਂ। ਤਾਂ ਲੋਕੀ ਮੈਨੂੰ ਕਹਿੰਦੇ ਆ ਕਿ ਤੂੰ ਮਤਲਬ ਕਿ ਤੇਰੇ ਕੋਲ ਇਹ ਕੱਪੜੇ ਨੇ, ਤੂੰ ਇੰਨੀ ਟੀ-ਸ਼ਰਟਾਂ 'ਚ ਵੀਡੀਓ ਬਣਾਉਂਦੀ ਆ। ਤੋ ਮੈਨੂੰ ਥੋੜ੍ਹਾ ਜਿਹਾ ਗੁੱਸਾ ਜਿਹਾ ਆਉਂਦਾ, ਮੇਰਾ ਦਿਲ ਕਰਦਾ ਨਾ ਉਹਨਾਂ ਨੂੰ ਕੁੱਟ ਦੇਵਾਂ ਫੜ ਕੇ ਇੱਕ ਅੱਧੇ ਨੂੰ। ਹਾਂਜੀ, ਮੇਰੇ ਮੂਹਰੇ ਆ, ਮੈਂ ਕੁੱਟ ਦੇਵਾਂ, ਪਰ ਕੀ ਕਰੀਏ, ਮੈਨੂੰ ਜਿਹਦੇ ਵਿੱਚ ਕੰਫਰਟੇਬਲ ਹੈ, ਜਿਹੜੇ ਕੱਪੜਿਆਂ 'ਚ ਮੈਂ ਸਹੀ ਰਹਿੰਦੀ, ਮੈਂ ਉਹਦੇ ਵਿੱਚ ਹੀ ਬਣਾਉਂਗੀ ਨਾ।
ਇਹ ਤਾਂ ਇਹੀ ਟੀ-ਸ਼ਰਟ ਦੀ ਵੀਡੀਓ ਬਣਾਊਗੀ। ਜੇ ਕਿਸੇ ਨੂੰ ਚੰਗੀ ਲੱਗਦੀ ਹੈ ਦੇਖੋ, ਜੇ ਕਿਸੇ ਨੂੰ ਨਹੀਂ ਚੰਗੀ ਲੱਗਦੀ ਤਾਂ ਅਦਰਵਾਈਜ਼ ਨਾ ਦੇਖੋ। ਅਸੀਂ ਕਿਹੜਾ ਫੋਰਸ ਕਰ ਰਹੇ ਤੁਹਾਨੂੰ ਕਿ ਤੁਸੀਂ ਦੇਖੋ।
ਹਾਂ ਗਾਇਸ, ਆ ਦੇਖੋ, ਮੈਂ ਹੁਣ ਨਾ ਦਵਾਈ ਖਾਣ ਜਾ ਰਹੀ ਹਾਂ ਤੇ ਆ ਦੇਖੋ, ਦਰਦ ਦੀ ਦਵਾਈ ਆ। ਤੇ ਮੈਂ ਦਵਾਈ ਖਾ ਕੇ ਫਿਰ ਰੋਟੀ ਬਣਾਉਂਗੀ। ਮੇਰੇ ਨਾ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਚੁਭਨ ਜਿਹੀ ਹੋ ਰਹੀ ਹੈ ਇੱਥੇ ਸਾਈਡ ਤੇ, ਇੱਥੇ ਜਿੱਦਾਂ ਕੁਝ ਚੁਭ ਰਿਹਾ ਹੋਵੇ, ਇੱਦਾਂ ਦਾ ਦਰਦ ਹੋ ਰਿਹਾ ਮੇਰੇ। ਕੀ ਕਰੀਏ, ਬਹੁਤ ਜ਼ਿਆਦਾ ਅਜੀਬ ਜਿਹੀ ਵੀ ਫੀਲਿੰਗ ਹੋ ਰਹੀ ਹੈ, ਜਿੱਦਾਂ ਮਤਲਬ ਕਿ ਕੋਈ ਕੰਮ ਕਰਨ ਦਾ ਮਨ ਨਹੀਂ ਕਰਦਾ, ਦਿਲ ਕਰਦਾ ਸੌਂਦੇ ਰਹੋ, ਸੌਂਦੇ, ਇੱਦਾਂ ਦਿਲ ਕਰਦਾ, ਮੇਰੇ ਢਿੱਡ 'ਚ ਦਰਦ ਹੋ ਰਿਹਾ ਨਾ। ਗਾਇਸ, ਹੁਣ ਨਾ ਸ਼ਾਮ ਹੋ ਚੁੱਕੀ ਆ, ਹੁਣ ਮੈਂ ਚਾਹ ਬਣਾਉਣ ਲੱਗੀ ਆ। ਫਿਰ ਮੈਂ ਸਬਜ਼ੀ ਰੱਖੀ ਸੀ, ਆ ਕੁੱਕਰ 'ਚ ਸਬਜ਼ੀ ਆ ਤੇ ਸਬਜ਼ੀ ਬਣਾਉਣ ਲੱਗੀ ਸੀ। ਮੈਂ ਕਿਹਾ ਥੋੜ੍ਹੀ ਸਬਜ਼ੀ ਬਣਾਉਂਦਾ, ਫਿਰ ਰੋਟੀ ਮੈਂ ਰੁਕ ਕੇ ਬਣਾਉਂਗੀ। ਆ ਦੇਖੋ, ਆਹ ਚਾਹ ਬਣਾ ਰਹੀ ਹਾਂ ਅੱਜ, ਚਾਹ ਬਣਾ ਰਹੀ ਹਾਂ। ਤੇ ਅੱਜ ਮੇਰੇ ਘਰ ਵਾਲੇ ਕੁਛ ਲੈ ਕੇ ਆਏ ਸੀ, ਤੇ ਮਤਲਬ ਕਿ ਚਿਪਸ ਹੋਤੇ ਨਾ ਜਿੱਦਾਂ 10 ਰੁਪਏ ਵਾਲੇ, ਚਿਪਸ ਲੈ ਕੇ ਆਏ ਸੀ। ਤੇ ਅੱਜ ਅਸੀਂ ਚਿਪਸ ਖਾਵਾਂਗੇ। ਦੋ ਲੈ ਕੇ ਆਏ ਸੀ ਕਿਉਂਕਿ ਉਹਨਾਂ ਦੇ ਕੋਲ 20 ਰੁਪਏ ਹੀ ਸੀਗੇ, ਤਾਂ ਦੋ ਚਿਪਸ ਲੈ ਕੇ ਆਏ ਸੀ। ਤੇ ਨਾ ਬਸ ਉਹ ਦੇਖੋ, ਮੈਂ ਦਿਖਾਉਂਦੀ ਹਾਂ ਮੇਰੇ ਘਰ ਵਾਲੇ ਕੀ ਕਰਦੇ ਆ। ਹਸਬੈਂਡ ਆਂਦੇ ਪਏ, ਆ ਦੇਖੋ।
ਮਾੜੀ ਮੋਟਰ ਬੰਦ ਕਰੇ ਆ।
ਆ ਦੇਖੋ, ਆ ਦੇਖੋ, ਸਾਬਣ ਰੱਖਦੇ ਪਏ ਨੇ। ਸਾਬਣ ਅੱਧਾ ਲੱਗਿਆ ਹੋਇਆ ਕੰਧ ਉੱਪਰ। ਦੇਖੋ।
ਬੇਵਕੂਫ।
ਆ ਨਹੀਂ ਦੇਖਿਓ, ਆ ਦੇਖੋ, ਆ ਦੇਖੋ, ਗਲੇ ਦੇ ਉੱਪਰ ਸਾਬਣ ਲੱਗਿਆ ਹੋਇਆ। ਤੁਹਾਨੂੰ ਦਿਖ ਗਿਆ ਨਾ?
ਇਹ ਮੋਟਰ ਬੰਦ ਕਰਿਆ।
ਮੈਂ ਮੋਟਰ ਬੰਦ ਕਰਕੇ ਆਨੀ ਆ। ਗਾਇਸ, ਆ ਦੇਖੋ, ਸਾਡੇ ਇੱਥੇ ਬੇਲ ਲੱਗੀ ਹੋਈ ਹੈ, ਦਿਖਾਵਾਂ ਤੁਹਾਨੂੰ? ਉਹ ਪਤਾ ਕਿਸ ਚੀਜ਼ ਦੀ ਵੇਲ ਆ ਇਹ? ਇਹ ਅੰਗੂਰ ਦੀ ਵੇਲ ਆ। ਆ ਦੇਖੋ, ਗਾਇਸ, ਤੁਸੀਂ ਸਾਡੇ 500 ਸਬਸਕ੍ਰਾਈਬਰ ਪੂਰੇ ਕਰਦੇ ਹੋ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਇੱਦਾਂ ਹੀ ਸਪੋਰਟ ਕਰਦੇ ਰਹੋ ਪਲੀਜ਼। ਜੇ ਤੁਸੀਂ ਸਪੋਰਟ ਕਰਦੇ ਰਹੋਗੇ, ਸਾਡੇ 1000 ਵੀ ਸਬਸਕ੍ਰਾਈਬਰ ਹੋ ਜਾਏਂਗੇ, 2000 ਵੀ ਹੋ ਜਾਏਂਗੇ, 3 ਵੀ ਹੋ ਜਾਏਂਗੇ, ਇੱਦਾਂ ਵੱਧਦੇ ਜਾਣਗੇ, ਵੱਧਦੇ ਜਾਣਗੇ ਜੇ ਤੁਸੀਂ ਕਰੋਗੇ ਸਪੋਰਟ। ਤਾਂ ਪਲੀਜ਼ ਇੱਦਾਂ ਹੀ ਸਪੋਰਟ ਕਰਦੇ ਰਹੋ। Thank you so much. Guys, ਮੈਂ ਨਾ ਆਟਾ ਗੁੰਨਣ ਲੱਗੀ ਆ, ਫਿਰ ਰਾਤ ਨੂੰ 7:30 ਵਜੇ ਰੋਟੀ ਬਣਾਉਣੀ, 7:30 ਮੇਰਾ ਟਾਈਮ ਰੱਖਿਆ, ਮੈਂ 7:30 ਹੀ ਰੋਟੀ ਬਣਾਉਂਦੀ ਹਾਂ। ਤੇ
ਰਾਤ ਨੂੰ ਫਿਰ ਲਾਈਟ ਭੱਜ ਜਾਂਦੀ ਹੈ।
ਹਾਂ, ਕਿਉਂਕਿ ਸਾਡੇ ਇੱਥੇ ਲਾਈਟ ਬਹੁਤ ਜਾਂਦੀ ਆ, ਸਾਡੇ ਕੋਲ ਇਨਵਰਟਰ ਹੈਗਾ ਨਹੀਂ, ਤਾਂ ਅਸੀਂ ਗਰਮੀ 'ਚ ਹੀ ਸੌਂਦੇ ਹਾਂ। ਤਾਂ ਹੀ ਮੈਂ ਰੋਟੀ ਥੋੜ੍ਹਾ ਜਲਦੀ ਬਣਾ ਲੈਂਦੇ ਹਾਂ, ਕਿਉਂਕਿ ਤੁਹਾਨੂੰ ਪਤਾ ਅੰਧੇਰਾ ਹੋ ਜਾਂਦਾ, ਲਾਈਟ ਭੱਜ ਜਾਂਦੀ ਆ, ਫਿਰ ਲਾਈਟ ਰੋਟੀ ਆਪਾਂ ਕਿੱਥੋਂ ਬਣਾਈਏ? ਅੰਧੇਰੇ 'ਚ ਰੋਟੀ ਬਣਦੀ ਵੀ ਨਹੀਂ ਹੈ ਨਾ। ਤੇ ਸਾਡੇ ਕੋਲ ਫੋਨ ਤਾਂ ਹੈ ਨਹੀਂ ਜਿਹੜਾ ਦੀ ਟੋਰਚ ਔਨ ਕਰਕੇ ਰੋਟੀ ਬਣਾਈਏ, ਹੈ ਨਾ? ਤੁਸੀਂ ਸਮਝਦਾਰ ਆਪੇ ਹੋ। ਸਾਡੇ ਕੋਲ ਹੈਗਾ ਫੋਨ, ਪਰ ਉਹ ਛੋਟਾ ਜਿਹਾ ਜਿਹੜਾ ਉਹ ਸੈਮਸੰਗ ਦਾ ਨਹੀਂ ਆਉਂਦਾ।
ਦਿਖਾਈ, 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 ਕਿਹੜਾ ਵਾ? ਦਿਖਾ, ਜਲਦੀ ਲਿਆ।
ਇੱਕ ਮਿੰਟ, ਫੋਨ ਲੈ ਕੇ ਆਉਂਦੀ ਹਾਂ।
ਜਲਦੀ ਲਿਆ, ਆਟੇ ਵਾਲੇ ਹੱਥ ਨੇ, ਜਲਦੀ ਜਾ। ਹੁਣੀ ਲੈ ਕੇ ਆ ਰਹੀ ਫੋਨ। ਇਹਦਾ ਫੋਨ ਦੇਖੇ ਤੁਸੀਂ ਕਿਹੋ ਜਿਹਾ ਵਾ। ਪਰ ਇਹ ਕਿ ਚਲੋ ਵਿਚਾਰੀ ਡੰਗ ਸਾਰ ਰਹੀ ਹੈ, ਕਦੀ ਇਹ ਨਹੀਂ ਕਿਹਾ ਕਿ ਹਾਂ ਮੈਨੂੰ ਇੱਦਾਂ ਜਾਂ ਉੱਦਾਂ। ਦਿਖਾ ਦੀ ਫੋਨ।
ਆਹ ਦੇਖੋ ਮੇਰਾ ਫੋਨ, ਆਹ ਮੇਰਾ ਫੋਨ ਹੈਗਾ ਇੰਨਾ ਛੋਟਾ ਜਿਹਾ। ਇਹਦੇ ਨਾਲ ਹੀ ਬਸ ਫੋਨ ਫਾਨ ਆਉਂਦੇ, ਗੱਲ ਕਰ ਲੈਂਦੇ ਆ ਬਸ। ਵੱਡਾ ਫੋਨ ਨਹੀਂ ਹੈਗਾ ਨਾ, ਤਾਂ ਹੀ ਫਿਰ ਕੀ ਕਰੀਏ। ਗਾਇਸ, ਤੁਹਾਨੂੰ ਪਤਾ ਅੱਜ ਨਾ ਮੈਂ ਬਹੁਤ ਜ਼ਿਆਦਾ, ਬਹੁਤ ਬਹੁਤ ਹੀ ਬਹੁਤ ਹੀ ਬਹੁਤ ਜ਼ਿਆਦਾ ਖੁਸ਼ ਹਾਂ, ਕਿਉਂਕਿ ਅੱਜ ਮੈਂ ਕੂਲਰ ਦੀ ਹਵਾ ਦੇ ਵਿੱਚ ਸੌਣਾ, ਮਤਲਬ ਕਿ ਅੱਜ ਆਪਾਂ ਕੂਲਰ ਦੀ ਹਵਾ ਦੇ ਵਿੱਚ ਸੋਵਾਂਗੇ। ਪਤਾ ਕਿਉਂ? ਕਿਉਂਕਿ ਸਾਡੇ ਜਿਹੜੇ ਗੁਆਂਢੀ ਸੀ, ਉਹਨਾਂ ਦਾ ਕੂਲਰ ਖਰਾਬ ਹੋ ਗਿਆ ਸੀ, ਤਾਂ ਉਹਨਾਂ ਨੇ ਰਿਪੇਅਰਿੰਗ ਕਰਾਉਣ ਵਾਸਤੇ ਦਿੱਤਾ ਸੀ, ਤੇ ਉਹ ਨਾ ਉਹ ਕੱਲ੍ਹ ਹੀ ਕਿਤੇ ਗਏ ਨੇ, ਤੇ ਉਹਨਾਂ ਦਾ ਕੂਲਰ ਠੀਕ ਹੋ ਕੇ ਆ ਗਿਆ ਸਾਡੇ ਕੋਲ। ਤਾਂ ਉਹ ਨਾ ਉਹ ਕਹਿੰਦੇ ਕਿ ਤੁਸੀਂ ਸਾਡਾ ਕੂਲਰ ਰੱਖ ਲਓ, ਜਦੋਂ ਅਸੀਂ ਆਵਾਂਗੇ ਤਾਂ ਅਸੀਂ ਤੁਹਾਡੇ ਕੋਲੋਂ ਲੈ ਲਾਂਗੇ। ਤਾਂ ਅੱਜ ਨਾ ਉਹਨਾਂ ਦਾ ਕੂਲਰ ਸਾਡੇ ਘਰੇ ਰੱਖਿਆ, ਤਾਂ ਅਸੀਂ ਚਲਾਵਾਂਗੇ, ਨਾਲ ਸੋਵਾਂਗੇ ਕੂਲਰ ਦੇ ਥੱਲੇ।
ਨਾਲੇ ਕੂਲਰ ਦੀ ਹਵਾ ਦੇ ਵਿੱਚ ਦੱਬ ਕੇ ਸੌਵਾਂਗੇ ਅੱਜ, ਪੂਰੀ ਨੀਂਦ ਪੂਰੀ ਕਰਾਂਗੇ ਅੱਜ ਕੂਲਰ ਦੇ ਵਿੱਚ ਸੌਣਾ। ਆਹ ਦੇਖੋ ਕੂਲਰ, ਆਹ ਪਿਆ ਕੂਲਰ, ਆਹ ਕੂਲਰ ਆ ਉਹਨਾਂ ਦਾ।
ਮੈਂ ਤਾਂ ਪਤਾ ਕੀ ਕਰਾਂ, ਮੈਂ ਤਾਂ ਦਿਨੇ ਵੀ ਕੂਲਰ ਚਲਾ ਕੇ ਸੋਇਆ ਕਰੂੰਗੀ ਦੋ ਦੋ
ਸਹੀ ਗੱਲ ਆ ਭਾਈ, ਮਸਾਂ ਕੂਲਰ ਦੀ ਹਵਾ 'ਚ ਨੀਂਦ ਆਣੀ ਇੱਦਾਂ ਦੇਖਣੀ ਆ ਕਿ ਨੀਂਦ ਕਿਹੋ ਜਿਹੀ ਆਉਂਦੀ। ਕਹਿੰਦੇ ਪਾਣੀ ਭਰ ਕੇ ਬੜੀ ਠੰਡੀ ਹਵਾ ਦਿੰਦਾ ਏ, ਤੇ ਕਹਿੰਦੇ ਏਸੀ ਵਾਲਾ ਕੂਲਰ ਆ ਕਹਿੰਦੇ ਨੇ ਬਈ। ਹੁਣ ਇਹ ਮੈਨੂੰ ਪਤਾ ਨਹੀਂ ਕੀ ਆ ਕੀ ਚੀਜ਼ ਨਹੀਂ। ਤੇ ਇੱਕ ਇਹਦੇ ਵਿੱਚ ਨਾ ਆਹ ਕੂਲਰ ਦੇ ਵਿੱਚ ਪਤਾ ਨਹੀਂ ਆਹ ਕਾਹਦੇ ਵਾਸਤੇ ਖੁੱਲ੍ਹਦਾ ਇਹ, ਇਹ ਕਿਉਂ ਖੁੱਲ੍ਹਦਾ ਇਹ ਪਤਾ ਨਹੀਂ ਹੈਗਾ। ਤੇ ਆਹ ਸੁੱਚ ਸੁੱਚ ਦਿੱਤੇ ਨੇ, ਆਹ ਪੱਤੀਆਂ ਇਹਦੀ ਕਹਿੰਦੇ ਆਪਣੇ ਆਪ ਹਿੱਲਦੀਆਂ ਨੇ। ਹੁਣ ਬਾਕੀ ਪਤਾ ਨਹੀਂ, ਹੁਣ ਬਾਕੀ ਅੱਜ ਦੇਖਦੇ ਹਾਂ ਕਿ ਕਿਸ ਤਰ੍ਹਾਂ ਬਣਦਾ, ਕਿਸ ਤਰ੍ਹਾਂ ਨਹੀਂ, ਕਿਸ ਤਰ੍ਹਾਂ ਦੀ ਫੀਲਿੰਗ ਹੈ, ਤੁਹਾਨੂੰ ਸਵੇਰੇ ਦੱਸਾਂਗੇ।
ਹੁਣੇ ਹੁਣੇ ਉਹ ਕੂਲਰ ਰੱਖ ਕੇ ਗਏ ਨੇ ਜਿਹੜੇ ਰਿਪੇਅਰਿੰਗ ਵਾਲੇ ਸੀਗੇ, ਹੁਣੇ ਹੁਣੇ ਆਏ ਸੀ, ਕੂਲਰ ਰੱਖ ਕੇ ਗਏ ਸੀ। ਤੇ ਬਸ ਅਸੀਂ ਅੱਜ ਕੂਲਰ ਦੀ ਹਵਾ ਦੇ ਵਿੱਚ ਸੋਵਾਂਗੇ। ਤੁਸੀਂ ਜ਼ਿਆਦਾ ਖੁਸ਼ ਹੋ ਕਿ ਅਸੀਂ ਕੂਲਰ ਦੀ ਹਵਾ ਦੇ ਵਿੱਚ, ਤੁਹਾਨੂੰ ਖੁਸ਼ੀ ਹੋ ਰਹੀ ਹੈ, ਤਾਂ ਦੱਸਿਓ ਕਮੈਂਟ 'ਚ।
ਪਰ ਅਸੀਂ ਤਾਂ ਬਹੁਤ ਜ਼ਿਆਦਾ ਖੁਸ਼ ਹਾਂ ਅੱਜ ਅਸੀਂ ਕੂਲਰ ਦੀ ਹਵਾ ਦੇ ਵਿੱਚ ਸੌਣਾ। ਹੋਏ ਹੋਏ ਹੋਏ, ਗਰਮੀ 'ਚ ਮਰੇ ਪਏ ਸੀਗੇ।
ਅੱਜ ਦਾ ਵਲੌਗ ਗਾਇਸ ਆਪਾਂ ਇੱਥੇ ਹੀ ਖਤਮ ਕਰਦੇ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਦੇ ਵਿੱਚ ਦੱਸਿਓ ਕਿ ਹੋਰ ਤੁਹਾਨੂੰ ਕਿੱਦਾਂ ਦੀ ਵੀਡੀਓ ਚਾਹੀਦੀ ਆ। Okay, bye.